सींचा था जिस पेड़ को हमने दे के लहू अपना, उस पेड़ के साए से अब आग बरसती है। ਤਿੰਨ ਜੀ ਖਾ ਗਿਆ ਆਜ਼ਾਦ ਭਾਰਤ। ਜਿਸ ਭਾਰਤ ਨੂੰ ਆਜ਼ਾਦ ਕਰਾਉਣ ਦੇ ਲਈ ਇਸ ਪਰਿਵਾਰ ਦਾ ਕਿੱਡਾ ਵੱਡਾ ਯੋਗਦਾਨ ਆ, ਇਹ ਆਜ਼ਾਦੀ ਘੁਲਾਟੀਏ ਲੋਕ ਔਰ ਉਹਨਾਂ ਦੀ ਸੇਵਾ ਕਰਦੇ ਰਹੇ ਨੇ ਇਹਨਾਂ ਦੇ ਮਾਤਾ ਜੀ। ਔਰ ਅੱਜ ਘਰ ਦੇ ਤਿੰਨ ਤੁਰਨੇ ਸਿਰ ਉਹਨਾਂ ਦੇ ਪਿਤਾ, ਪਤੀ ਤੇ ਪੁੱਤਰ ਆਜ਼ਾਦ ਹਿੰਦੁਸਤਾਨ ਦੇ ਇਹ ਅਖੌਤੀ ਵਰਦੀਧਾਰੀ ਬੁੱਚੜ ਕਿਸਮ ਦੇ ਅਫਸਰ ਜਿਹੜੇ ਆ, ਉਹ ਖੋਹ ਕੇ ਲੈ ਗਏ ਔਰ ਇਨਸਾਫ ਮਿਲਣ ਦੇ ਲਈ ਬੱਤੀ ਸਾਲ ਇੰਤਜ਼ਾਰ ਕਰਨਾ ਪਿਆ। ਦੋ ਇਸ ਪਰਿਵਾਰਕ ਮੈਂਬਰਾਂ ਨੂੰ ਹਰੀਕੇ ਖੜ ਕੇ ਰੋੜਿਆ, ਕਿਉਂਕਿ ਇੱਕ ਤੇ ਸਰਦਾਰ ਸੁਖਦੇਵ ਸਿੰਘ ਹੁਣਾਂ ਦੀ ਉੱਥੇ ਡੈਥ ਹੋ ਗਈ ਸੀ ਤੇ ਬਾਪੂ ਸੁਲੱਖਣ ਸਿੰਘ ਜੀ ਨੂੰ ਜਿਉਂਦਿਆਂ ਹੀ ਉਹਨਾਂ ਨੇ ਸੁੱਟ ਦਿੱਤਾ ਹਰੀਕੇ ਉਸ ਦਰਿਆ ਦੇ ਵਿੱਚ, ਉਸ ਨਹਿਰ ਦੇ ਵਿੱਚ।
ਮੇਰੇ ਪਿਤਾ ਜੀ ਉਹਨਾਂ ਨੇ ਕਿਹਾ ਸੀਗਾ ਵੀ ਮੈਨੂੰ ਇਹਨਾਂ ਮਾਰ ਦੇਣਾ ਜੇ, ਮੈਨੂੰ ਇੱਥੋਂ ਕਢਾਓ। ਸਾਨੂੰ ਇਹ ਖਬਰ ਮਿਲ ਗਈ ਸੀਗੀ ਵੀ ਇੰਟਰੋਗੇਟ ਕਰਦਿਆਂ ਮੇਰੇ ਪਿਤਾ ਜੀ ਦੀ ਜਿਹੜੀ ਆ ਉੱਥੇ ਡੈਥ ਹੋ ਗਈ ਸੀ, ਤੇ ਉਹਨਾਂ ਨੂੰ ਜਦੋਂ ਉਹ ਹਰੀਕੇ ਨਹਿਰਾਂ ਦੇ ਵਿੱਚ ਰੋੜਨ ਗਏ ਤੇ ਮੇਰੇ ਬਾਪੂ ਜੀ ਜਿਹੜੇ ਸੀਗੇ ਸੁਲੱਖਣ ਸਿੰਘ ਹੋਣੀ, ਉਦੋਂ ਅੱਸੀ ਕੁ ਸਾਲ ਉਮਰ ਹੋਣੀ ਉਹਨਾਂ ਦੀ, ਤੇ ਉਹਨਾਂ ਨੂੰ ਵੀ ਜਿਉਂਦਿਆਂ ਹੀ ਉਹਨਾਂ ਨੇ ਨਹਿਰ ਦੇ ਵਿੱਚ ਹੱਥ ਪੈਰ ਬੰਨ੍ਹ ਕੇ ਸੁੱਟ ਦਿੱਤਾ ਤੇ ਇਸ ਤਰ੍ਹਾਂ ਉਹਨਾਂ ਨੇ ਉਹ ਬੰਦੇ ਜਿਹੜੇ ਖਤਮ ਕਰ ਦਿੱਤੇ ਸੀ।
ਹੂੰ ਓਹੋ, ਹਜ਼ਾਰਾਂ ਲਾਸ਼ਾਂ ਇਸ ਟੀਮ ਨੇ ਅਜੀਤ ਸੰਧੂ ਦੀ ਅਗਵਾਈ ਦੇ ਵਿੱਚ, ਉਸ ਵਕਤ ਦੇ ਸਭ ਤੋਂ ਵੱਡੇ ਬੁੱਚੜ ਕੇ ਪੀ ਐਸ ਗਿੱਲ ਦੀ ਅਗਵਾਈ ਦੇ ਵਿੱਚ ਇਹਨਾਂ ਨੇ ਸਿੱਖ ਨੌਜਵਾਨਾਂ ਦੀਆਂ ਉਹਨਾਂ ਨਹਿਰਾਂ ਦੇ ਵਿੱਚ ਰੋੜੀਆਂ ਨੇ।
ਤੇ ਉਹ ਪਿਤਾ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਦੇ ਲਈ ਜੇਲ੍ਹਾਂ ਕੱਟੀਆਂ ਸੀ, ਉਹਨਾਂ ਨੂੰ ਗਵਾਇਆ, ਤੇ ਕਿੱਦਾਂ ਗਵਾਇਆ?
ਜੀ।
ਉਸੇ ਕਾਨੂੰਨ ਦੇ ਹੱਥੋਂ ਅੱਤਿਆਚਾਰ ਹੋਇਆ ਤੇ ਉਹਨਾਂ ਨੂੰ ਖਤਮ ਕੀਤਾ।
ਹੂੰ
ਤੇ ਦੁੱਖ ਦੀ ਗੱਲ ਸਭ ਤੋਂ ਵੱਡੀ ਇਹ ਆ ਵੀ ਤਿੰਨਾਂ ਹੀ ਮੇਨ ਬੰਦਿਆਂ ਦੀਆਂ ਸਾਨੂੰ ਡੈੱਡ ਬੋਡੀਜ਼ ਨਹੀਂ ਮਿਲੀਆਂ ਉਸ ਵੇਲੇ, ਨਾ ਅਸੀਂ ਸੰਸਕਾਰ ਕਰ ਸਕੇ ਤੇ ਨਾ ਹੀ ਅਸੀਂ ਫੁੱਲ ਚੁਗ ਸਕੇ ਉਸ ਵੇਲੇ। ਤੇ ਤਿੰਨੇ ਬੰਦੇ ਸਾਡੇ ਜਿਹੜੇ ਆ ਉਹ ਇਸ ਦੇਸ਼ ਦਾ ਕਾਨੂੰਨ ਜਾਂ ਇਸ ਵਰਦੀਧਾਰੀ ਪੁਲਿਸ ਮੁਲਾਜ਼ਮਾਂ ਨੇ ਖਾ ਲਏ।
ਸੁਰਿੰਦਰਪਾਲ ਸਿੰਘ ਨਾਂ ਦਾ ਇਹ ਥਾਣੇਦਾਰ, ਇਹ ਬੁੱਚੜ, ਇਹਨੇ ਕਿਸੇ ਨੂੰ ਇੱਕ ਵਾਰੀ ਕੋਈ ਗੱਲ ਕਹੀ ਆ, ਕਥਿਤ ਤੌਰ ਤੇ ਇਹ ਗੱਲ ਸਾਨੂੰ ਸੁਣਨ ਨੂੰ ਮਿਲੀ ਆ ਕਿ ਇਹਨੇ ਕਿਹਾ ਸੀਗਾ ਵੀ ਮੈਂ ਇੱਕ ਹਜ਼ਾਰ ਦੇ ਕਰੀਬ ਮੁੰਡਾ ਮਾਰਿਆ ਵਾ, ਮੇਰੇ ਕੋਲ ਗਲਤੀ ਹੋ ਗਈ ਭਾਈ ਜਸਵੰਤ ਸਿੰਘ ਖਾਲੜਾ ਮਾਰ ਕੇ, ਕਿਉਂਕਿ ਇਹਨੂੰ ਸਜ਼ਾ ਪਹਿਲਾਂ ਉਹਦੇ ਵਿੱਚ ਉਮਰ ਕੈਦ ਕੱਟ ਰਿਹਾ ਹੈ। ਤੇਰੇ ਕਿਸੇ ਪਰਿਵਾਰ ਦੇ ਬੱਚੇ ਦੇ, ਤੇਰੇ ਕਿਸੇ ਧੀ ਦੇ, ਕਿਸੇ ਪੁੱਤ ਦੇ ਵਿੱਚ ਇੰਨੀ ਜੁਰਤ ਕਿ ਉਹ ਛਾਤੀ ਤੇ ਹੱਥ ਮਾਰ ਕੇ ਆਖੇ ਕਿ ਮੈਂ ਸੁਰਿੰਦਰਪਾਲ ਸਿੰਘ ਦਾ ਪੁੱਤਰ ਆ?
ਕੋਰਟ ਵਿੱਚ ਜਾ ਕੇ ਮੁੱਛਾਂ ਨੂੰ ਵੱਟ ਤੇ ਦਿੱਤੇ ਨਹੀਂ ਜਾਂਦੇ।
ਹਾਂਜੀ।
ਹਾਂ, ਉੱਥੇ ਹੱਥ ਜੋੜਨੇ ਤੇ ਰੋਣਾ ਹੀ ਆਉਂਦਾ ਵਾ।
ਔਰ ਇਹ ਕੁਛ ਹੁੰਦਾ ਰਿਹਾ, ਰੋਂਦੇ ਰਹੇ ਤੇ
ਅੱਛਾ, ਇਹ ਰੋਂਦੇ ਰਹੇ ਨੇ, ਹੱਥ ਵੀ ਜੋੜਦੇ ਰਹੇ ਆ। ਇਹ ਯਾਦ ਰੱਖਿਓ, ਕਿਸੇ ਡੀਜੀਪੀ ਨੇ, ਕਿਸੇ ਆਈਜੀ ਨੇ, ਕਿਸੇ ਡੀਆਈਜੀ ਨੇ, ਕਿਸੇ ਅਫਸਰ ਨੇ ਤੁਹਾਡੀ ਥਾਂ ਤੇ ਨਹੀਂ ਖਲੋਣਾ। ਜਿੱਦਣ ਸੀਬੀਆਈ ਵਰਗੀ ਕਿਸੇ ਵੱਡੀ ਜਾਂਚ ਏਜੰਸੀ ਦੀ ਜਾਂਚ 'ਚ ਤੁਸੀਂ ਆ ਗਏ ਨਾ, ਤੇ ਬੁਢਾਪਾ ਜੇਲ੍ਹਾਂ 'ਚ ਹੀ ਰੁਲੇਗਾ।
ਸਾਰੀ ਪੁਲਿਸ ਮਾੜੀ ਨਹੀਂ, ਲੇਕਿਨ ਇਹੋ ਜਿਹੇ ਲੋਕ ਜਿਨ੍ਹਾਂ ਨੇ ਬੰਦਿਆਂ ਨੂੰ ਬੰਦਿਆਂ ਨਹੀਂ ਜਾਣਿਆ ਔਰ ਕੋਹ ਕੋਹ ਕੇ ਮਾਰ ਦਿੱਤਾ, ਉਹਨਾਂ ਨੂੰ ਤੇ ਸਖਤ ਤੋਂ ਸਖਤ ਸਜ਼ਾਵਾਂ ਜਿਹੜੀਆਂ ਕੋਰਟ 'ਚ ਹੋਣੀਆਂ ਚਾਹੀਦੀਆਂ।
ਬਿਲਕੁਲ ਠੀਕ। ਮੈਂ ਕਿਹਾ ਜੀ ਕਿ ਜਿਹੜੇ ਸਾਡੇ ਪਰਿਵਾਰਕ ਮੈਂਬਰ ਮਾਰੇ ਗਏ ਨੇ ਉਹ ਦੋਸ਼ੀ ਨਹੀਂ ਸਨ। ਅੱਜ ਅਦਾਲਤ ਨੇ, ਜੱਜ ਸਾਹਿਬਾਨ ਨੇ ਇੱਕ ਮੋਹਰ ਲਾਤੀ ਆ ਕਿ ਉਹ ਨਿਰਦੋਸ਼ ਸਨ, ਦੋਸ਼ੀ ਆਹ ਲੋਕ ਸਨ ਜਿਨ੍ਹਾਂ ਨੂੰ ਹੁਣ ਸਜ਼ਾ ਹੋਈ ਆ। ਸੰਘਰਸ਼ ਦਾ ਸੱਚ ਪ੍ਰੋਗਰਾਮ ਵੇਖਣ ਵਾਲੀਆਂ ਸਾਰੀਆਂ ਸੰਗਤਾਂ ਨੂੰ ਮੇਰੇ ਵੱਲੋਂ, ਯਾਨੀ balwinder singh pakhoke ਵੱਲੋਂ ਆਪ ਸਭ ਨੂੰ ਫਤਿਹ ਪ੍ਰਵਾਨ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੱਲ ਸੰਘਰਸ਼ ਦੀ ਕਰਦਿਆਂ ਕਈ ਸਾਲ ਬੀਤ ਗਏ ਆ ਤੇ ਕਈ ਵਾਰੀ ਕਈ ਐਸੇ ਯੋਧਿਆਂ ਦੀਆਂ ਗੱਲਾਂ ਬਾਤਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਜਿਨ੍ਹਾਂ ਦੀਆਂ ਵਾਕਿਆ ਹੀ ਉਹਨਾਂ ਦੀਆਂ ਕਹਾਣੀਆਂ, ਉਹਨਾਂ ਦੀਆਂ ਦਾਸਤਾਨਾਂ ਸੁਣ ਕੇ ਤੇ ਸਿਰ ਜਿਹੜਾ ਫਖਰ ਨਾਲ ਉੱਚਾ ਹੋ ਜਾਂਦਾ। ਕਈ ਵਾਰੀ ਐਸੇ ਬੁੱਚੜਾਂ ਤੇ ਜਲਾਦਾਂ ਦਾ ਜ਼ਿਕਰ ਆਉਂਦਾ ਕਿ ਮੀਰ ਮੰਨੂ ਨੂੰ ਤੇ ਜ਼ਕਰੀਆ ਖਾਨ ਨੂੰ ਵੀ ਲੋਕ ਭੁੱਲ ਜਾਣ। ਕੁਛ ਇਸ ਤਰ੍ਹਾਂ ਦੇ ਦੁਸ਼ਟਾਂ ਦਾ ਜ਼ਿਕਰ ਵੀ ਜਿਹੜਾ, ਕਿਉਂਕਿ ਜਿੱਥੇ ਯੋਧਿਆਂ ਦੀ ਗੱਲ ਹੋਣੀ ਆ ਉੱਥੇ ਦੁਸ਼ਟਾਂ ਦਾ ਜ਼ਿਕਰ ਵੀ ਹੋਣਾ ਉਹ ਲਾਜ਼ਮੀ ਹੁੰਦਾ। ਅੱਜ ਅਸੀਂ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੇ ਹਾਂ ਜੀ ਸਤਿਕਾਰਯੋਗ ਭਾਈ ਜਸਵਿੰਦਰ ਸਿੰਘ ਜੀ, ਜਿਨ੍ਹਾਂ ਦੇ ਪਿਤਾ ਜੀ ਸਰਦਾਰ ਸੁਖਦੇਵ ਸਿੰਘ ਜੀ, ਜਿਨ੍ਹਾਂ ਦੇ ਭਰਾਤਾ ਭਾਈ ਬਲਜਿੰਦਰ ਸਿੰਘ ਜੀ ਤੇ ਜਿਨ੍ਹਾਂ ਦੇ ਨਾਨਾ ਜੀ ਬਾਪੂ ਸੁਲੱਖਣ ਸਿੰਘ ਜੀ। ਤਿੰਨ ਪਰਿਵਾਰਕ ਮੈਂਬਰ ਉਸ ਸੰਘਰਸ਼ ਦੀ ਭੇਂਟ ਚੜ੍ਹੇ ਆ। ਕੁਛ ਐਸੇ ਬੁੱਚੜ ਮਾਨਸਿਕਤਾ ਵਾਲੇ ਉਹਨਾਂ ਪੁਲਿਸ ਅਫਸਰਾਂ ਦੀ ਅੱਜ ਇੱਥੇ ਗੱਲ ਹੋਣੀ ਆ, ਕਿਉਂਕਿ ਇਹਨਾਂ ਤਿੰਨਾਂ ਦੇ ਮਾਮਲੇ ਦੇ ਵਿੱਚ ਹੀ ਪਿਛਲੇ ਦਿਨੀ ਸੀਬੀਆਈ ਕੋਰਟ ਵੱਲੋਂ ਇੱਕ ਫੈਸਲਾ ਆਇਆ ਜਿੱਥੇ ਉਹਨਾਂ ਪੁਲਿਸ ਵਾਲਿਆਂ ਨੂੰ ਸਜ਼ਾਵਾਂ ਹੋਈਆਂ ਨੇ। ਬੜਾ ਚਰਚਿਤ ਕੇਸ ਆ ਔਰ ਤੁਸੀਂ ਬਹੁਤ ਸਾਰਾ ਮੀਡੀਆ ਦੇ ਵਿੱਚ ਇਸ ਤੋਂ ਪਹਿਲਾਂ ਵੀ ਇਸ ਪਰਿਵਾਰ ਦੀਆਂ ਗੱਲਾਂ ਬਾਤਾਂ ਸੁਣ ਚੁੱਕੇ ਹੋ। ਸਾਡਾ ਢੰਗ ਤਰੀਕਾ ਕੁਛ ਗੱਲਬਾਤ ਦਾ ਜਿਸ ਤਰ੍ਹਾਂ ਦਾ ਹੁੰਦਾ, ਅਸੀਂ ਥੋੜ੍ਹਾ ਜਿਹਾ ਡਿਫਰੈਂਟ ਕਰਨ ਦੀ ਗੱਲਬਾਤ ਕਰਾਂਗੇ। ਤੇ ਆਓ ਗੱਲਬਾਤ ਕਰਦੇ ਹਾਂ ਜੀ ਸਤਿਕਾਰਯੋਗ ਭਾਈ ਜਸਵਿੰਦਰ ਸਿੰਘ ਜੀ ਨਾਲ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ ਭਾਈ ਜਸਵਿੰਦਰ ਸਿੰਘ ਜੀ, ਇਹ ਗੱਲ ਤੇ ਆਮ ਚਰਚਾ 'ਚ ਆ ਕਿ ਪਰਿਵਾਰ ਫਰੀਡਮ ਫਾਈਟਰ ਰਿਹਾ ਬਾਬਾ ਸੋਹਣ ਸਿੰਘ ਭਕਨਾ ਜੀ ਦੇ ਕਰੀਬੀ ਸਾਥੀ ਬਾਪੂ ਸੁਲੱਖਣ ਸਿੰਘ ਜੀ, ਤੇ ਉਸ ਤੋਂ ਬਾਅਦ ਪਤਾ ਲੱਗਾ ਕਿ ਤੁਹਾਡੇ ਵੱਡੇ ਭਰਾਤਾ ਭਾਈ ਬਲਜਿੰਦਰ ਸਿੰਘ ਜੀ All India Sikh Student Federation 'ਚ ਵੀ ਸਰਗਰਮ ਰਹੇ ਆ।
ਜੀ।
ਕਿਤੇ ਨਾ ਕਿਤੇ ਉਹ ਖੂਨ 'ਚ ਗੱਲ ਹੈਗੀ ਸੀ, ਉਹ ਬਾਗੀਪੁਣਾ, ਉਹ ਬਗਾਵਤ, ਹੱਕ ਸੱਚ ਤੇ ਪਹਿਰਾ ਦੇਣ ਵਾਲੀ ਗੱਲ, ਤੇ ਸ਼ਾਇਦ ਭਾਈ ਬਲਜਿੰਦਰ ਸਿੰਘ ਵੀ ਕਿਤੇ ਨਾ ਕਿਤੇ ਸਰਗਰਮ ਹੋਣਗੇ। ਇਹ ਕਿਵੇਂ ਇਹ ਦਾਸਤਾਨ ਚੱਲੀ ਹੈ ਜੀ, ਉੱਥੋਂ ਸ਼ੁਰੂ ਕਰੀਏ ਆਪਾਂ।
ਇਹ ਨਾ ਜੀ ਗੱਲ ਇਕੱਤੀ ਅਕਤੂਬਰ ਉੱਨੀ ਸੌ ਬਾਨਵੇਂ ਦੀ ਆ।
ਓਕੇ ਜੀ।
ਸ਼ਾਮ ਨੂੰ ਕੋਈ ਪੰਜ ਸਵਾ ਪੰਜ ਵਜੇ ਅਵਤਾਰ ਸਿੰਘ ਥਾਣੇਦਾਰ ਤੇ ਨਾਲ ਕੁਝ ਪੁਲਿਸ ਮੁਲਾਜ਼ਮ, ਉਹ ਸਾਡੇ ਘਰ ਘਣੂਪੁਰ ਮੇਨ ਬਾਜ਼ਾਰ ਦੇ ਵਿੱਚ ਆਏ।
ਓਕੇ, ਓਕੇ ਜੀ।
ਉਹਨਾਂ ਨੇ ਪਹਿਲਾਂ ਬਾਹਰੋਂ ਆ ਕੇ ਦੁਕਾਨਾਂ ਤੋਂ ਪੁੱਛਿਆ ਵੀ, ਘਰ ਪੁੱਛਿਆ ਤੇ ਘਰੋਂ ਆ ਕੇ ਸਾਡੇ ਤੇ ਜਦੋਂ ਘਰ ਪਹੁੰਚੇ, ਉਹਨਾਂ ਕਿਹਾ ਸੁਖਦੇਵ ਸਿੰਘ ਹੋਣੀ ਤੇ ਬਾਪੂ ਸੁਲੱਖਣ ਸਿੰਘ ਹੋਣੀ ਮੇਰੇ ਨਾਨਾ ਜੀ ਘਰੇ ਉਹਨਾਂ ਨੂੰ ਮਿਲੇ ਤੇ ਕਹਿੰਦੇ ਚਲੋ ਲਓ ਲੀੜੇ ਤੇ ਤੁਹਾਨੂੰ ਲੈ ਕੇ ਜਾਣਾ ਚਾਦਰ ਲੈ ਲਓ।
ਜੀ। ਜੀ ਜੀ, ਠੀਕ ਹੈ।
ਤੇ ਜਦੋਂ ਉੱਧਰੋਂ ਮੇਰੇ ਦਾਦਾ ਜੀ ਜਿਹੜੇ ਸੀ ਉਹ ਪੁਲਿਸ ਇੰਸਪੈਕਟਰ ਰਿਟਾਇਰ ਸੀਗੇ, ਉਹਨਾਂ ਪੁੱਛਿਆ ਵੀ ਤੁਸੀਂ ਕਿਉਂ ਲੈ ਕੇ ਜਾਣਾ, ਕਾਰਨ ਦੱਸੋ।
ਓਕੇ ਜੀ।
ਤੇ ਉਹ ਕਹਿੰਦੇ ਜੀ ਸਾਨੂੰ ਕਾਰਨ ਨਹੀਂ ਪਤਾ, ਸੇ ਸੁਰਿੰਦਰਪਾਲ ਸਿੰਘ ਐਸ ਐਚ ਓ ਸਰਹਾਲੀ ਆ, ਉਹਨੇ ਭੇਜਿਆ ਵੀ ਤੁਸੀਂ ਲੈ ਕੇ ਆਉਣੇ ਆ।
ਓਕੇ ਓਕੇ।
ਤੇ ਦਾਰ ਜੀ ਨੇ ਸਗੋਂ ਕਿਹਾ ਵੀ ਅਸੀਂ ਪੇਸ਼ ਕਰਾ ਦਾਂਗੇ, ਬੰਦੇ ਲੈ ਆਵਾਂਗੇ ਤੇ ਜਾਂ ਤੁਹਾਨੂੰ ਸ਼ਾਦੀ ਦੇ ਦਿੰਦੇ ਹਾਂ, ਸਵੇਰੇ ਲੈ ਆਵਾਂਗੇ, ਵੀ ਇੱਦਾਂ ਨਹੀਂ ਹੁੰਦਾ।
ਜੀ ਜੀ, ਜੀ।
ਪਰ ਉਹ ਜ਼ਬਰਦਸਤੀ ਲੈ ਗਏ ਸਾਡੇ ਘਰੋਂ ਤੇ ਲੈ ਕੇ ਤੇ ਸਰਹਾਲੀ ਥਾਣੇ ਪਹੁੰਚ ਗਏ ਆ, ਕਿਉਂਕਿ ਪਿੰਡ ਸਾਡਾ ਸਰਹਾਲੀ ਕਲਾਂ ਵਾ।
ਠੀਕ। ਠੀਕ ਹੈ ਜੀ।
ਤੇ ਉੱਥੋਂ ਸਾਨੂੰ ਪਤਾ ਲੱਗ ਗਿਆ ਸ਼ਾਮ ਨੂੰ ਵੀ ਅੰਦਰ ਲੈ ਗਏ ਆ ਥਾਣੇ ਇੱਥੇ।
ਓਕੇ ਓਕੇ।
ਤੇ ਮੇਰੇ ਪਿਤਾ ਜੀ ਜਿਹੜੇ ਸੀਗੇ ਉਹ ਲੈਕਚਰਰ ਸਨ, ਆਫੀਸ਼ੀਏਟ ਪ੍ਰਿੰਸੀਪਲ ਕਰਦੇ ਸਨ government senior secondary school Lopoke.
Okay, ਅੱਛਾ ਜੀ।
ਤੇ ਅਗਲੇ ਦਿਨ ਹੀ ਸਵੇਰੇ ਜਿਹੜੀਆਂ ਅਧਿਆਪਕ ਯੂਨੀਅਨਾਂ ਸਾਰੀਆਂ ਰਲ ਕੇ ਗੱਡੀਆਂ ਕਰਕੇ ਤੇ ਸਰਹਾਲੀ ਥਾਣੇ ਪਹੁੰਚੇ ਆ।
ਜੀ।
ਉਹਨਾਂ ਨੇ ਪੁੱਛਿਆ ਵਾ ਸੁਰਿੰਦਰਪਾਲ ਉਹਨਾਂ ਨੂੰ ਵੀ ਸਾਡੇ ਅਧਿਆਪਕ ਤੁਸੀਂ ਲੈ ਕੇ ਆਏ ਹੋ, ਨਾਲ ਬਾਪੂ ਜੀ, ਤੇ ਸਾਨੂੰ ਵਿਖਾਓ ਮਿਲਾਓ, ਲੇਕਿਨ ਉਹਨਾਂ ਨੇ ਮਿਲਾਇਆ ਨਹੀਂ।
ਠੀਕ ਹੈ। ਠੀਕ।
ਤੇ ਜਿੱਦਣ ਇਹ ਲੈ ਕੇ ਜਾਂਦੇ ਆ ਉੱਦਣ ਹੀ ਸਾਢੇ ਸੱਤ ਵਜੇ ਸ਼ਾਮ ਨੂੰ ਮੇਰੇ ਮਾਤਾ ਜੀ ਨੇ ਟੈਲੀਗ੍ਰਾਮ ਕੀਤੀਆਂ ਮਾਨਯੋਗ ਚੀਫ ਜਸਟਿਸ ਸੁਪਰੀਮ ਕੋਰਟ, ਮਾਨਯੋਗ chief justice high court, ਗਵਰਨਰ ਸਾਹਿਬ ਔਰ D C, S S P, I G ਸਭ ਨੂੰ ਟੈਲੀਗ੍ਰਾਮਸ ਕੀਤੀਆਂ ਸੀਗੀਆਂ।
ਠੀਕ। ਜੀ, ਠੀਕ, ਠੀਕ ਠੀਕ।
ਤੇ ਨਾਲ ਹੀ ਸਾਡੇ ਪਿੰਡ, ਕਿਉਂਕਿ ਸਾਡਾ ਪਿੰਡ ਸੀਗਾ, ਉੱਦਣ ਹੀ ਮਤਲਬ ਉਹਨਾਂ ਨੂੰ ਜਿਹੜਾ ਵਾ ਭੋਜਨ ਮੇਰੇ ਚਾਚਾ ਜੀ ਹੋਣੀ ਪਿੰਡੋਂ ਪਹੁੰਚਾਉਂਦੇ ਰਹੇ ਆ ਅੰਦਰ ਥਾਣੇ।
ਓਕੇ।
ਸੋ ਤਿੰਨ ਦਿਨ ਜਿਹੜਾ ਸੀਗਾ ਉਹਨਾਂ ਨੂੰ ਰੋਟੀ ਪਾਣੀ ਜਾਂਦਾ ਰਿਹਾ ਅੰਦਰ, ਜਾ ਕੇ ਗੱਲਬਾਤ ਵੀ ਥੋੜ੍ਹੀ ਹੁੰਦੀ ਰਹੀ ਆ।
ਠੀਕ ਹੈ। ਠੀਕ ਹੈ।
ਤੇ ਬਾਅਦ ਤਿੰਨ ਦਿਨਾਂ ਤੋਂ ਬਾਅਦ ਉਹਨਾਂ ਨੇ ਰੋਟੀ ਪਾਣੀ ਲੈਣਾ ਬੰਦ ਕਰਤਾ।
ਅੱਛਾ, ਉਹ ਤਿੰਨ ਦਿਨ ਦੇ ਵਿੱਚ ਜਦੋਂ ਜਿਹੜਾ ਵੀ ਪਰਸਨ ਕੋ ਰੋਟੀ ਦੇਣ ਜਾਂਦਾ ਸੀ, ਉਹਨਾਂ ਨੇ ਕੋਈ ਐਸੀ ਗੱਲ ਕੀਤੀ ਹੋਵੇ ਵੀ ਸਾਨੂੰ ਇਹ ਇੰਟਰੋਗੇਟ ਕਰ ਰਹੇ ਆ ਜਾਂ ਸਾਨੂੰ ਕੁੱਟਮਾਰ ਕਰ ਰਹੇ ਆ?
ਉਹਨਾਂ ਨੂੰ ਉਹਨਾਂ ਨੂੰ ਮੇਰੇ ਪਿਤਾ ਜੀ ਉਹਨਾਂ ਨੇ ਕਿਹਾ ਸੀਗਾ ਵੀ ਮੈਨੂੰ ਇਹਨਾਂ ਮਾਰ ਦੇਣਾ ਜੇ, ਮੈਨੂੰ ਇੱਥੋਂ ਕਢਾਓ, ਵੀ ਕੁੱਟਦੇ ਆ ਮੈਨੂੰ ਨਾ ਮਾਰ ਦੇਣਾ।
ਅੱਛਾ, ਇਹ ਗੱਲ ਕਿਤੇ ਨਾ ਕਿਤੇ ਉਹਨਾਂ ਇੰਡੀਕੇਟ ਕਰ ਦਿੱਤੀ ਜਾਂ ਉਹਨਾਂ ਨੂੰ ਕਿਤੇ ਮਾੜਾ ਜਿਹਾ ਇਸ਼ਾਰਾ ਮਿਲ ਗਿਆ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਠੀਕ ਹੈ।
ਤੇ ਉੱਧਰੋਂ ਕਾਮਰੇਡ ਸਤਪਾਲ ਡਾਂਗ ਹੁਣੀ ਜਿਹੜੇ ਛੇਹਰਟੇ ਤੋਂ ਸੀਗੇ, ਉਹਨਾਂ ਨੇ ਵੀ ਕਿਉਂਕਿ ਮੇਰੇ ਮਾਤਾ ਜੀ ਨੂੰ ਚੰਗੀ ਤਰ੍ਹਾਂ ਜਾਣਦੇ ਸਨ, ਕਿਉਂਕਿ ਇੱਕ ਵੇਲੇ ਕਾਮਰੇਡ ਡਾਂਗ ਹੋਣੀ, ਮੇਰੇ ਬਾਪੂ ਜੀ ਸੁਲੱਖਣ ਸਿੰਘ ਹੋਣੀ ਅਤੇ ਬਾਬਾ ਸੋਹਣ ਸਿੰਘ ਭਕਨਾ ਹੋਣੀ, ਇਹ ਸਾਰੇ ਇੱਕ ਸਨ ਔਰ ਅੰਗਰੇਜ਼ਾਂ ਦੇ ਖਿਲਾਫ ਲੜਾਈ ਦੇ ਵਿੱਚ ਸਾਰੇ ਸੰਘਰਸ਼ਸ਼ੀਲ ਸਨ।
ਓਕੇ ਓਕੇ। ਅੱਛਾ ਜੀ। ਓਕੇ।
ਤੇ ਉਹਨਾਂ ਨੇ ਵੀ, ਕਾਮਰੇਡ ਡਾਂਗ ਹੋਣਾਂ ਨੇ ਵੀ ਚਿੱਠੀ ਪੱਤਰ ਜਾਂ ਫੋਨ ਕੀਤੇ ਸਾਰੇ ਪਾਸੇ ਵੀ ਇਹਨਾਂ ਦਾ ਜਿਹੜਾ ਦੋਵਾਂ ਜਣਿਆਂ ਦਾ ਥਹੁ ਪਤਾ ਦੱਸਿਆ ਜਾਵੇ।
ਠੀਕ ਹੈ। ਓਕੇ।
ਇੱਥੋਂ ਤੱਕ ਕਿ ਅਗਲੇ ਕੁਝ ਦਿਨਾਂ ਦੇ ਵਿੱਚ ਬਾਬਾ ਸੋਹਣ ਸਿੰਘ ਭਕਨਾ ਉਹਨਾਂ ਦੀ ਬਰਸੀ ਸੀਗੀ ਭਖਨੇ, ਤੇ ਉੱਥੇ ਕਾਮਰੇਡ ਸਤਪਾਲ ਡਾਂਗ ਉਹਨਾਂ ਨੇ ਇਹ ਗੱਲ ਕਹੀ ਵੀ ਬਸ ਇੱਕ ਹੀ ਗੱਲ ਮੈਂ ਕਰਨੀ ਆ, ਮੁੱਖ ਮੰਤਰੀ ਉਦੋਂ ਬੇਅੰਤ ਸਿੰਘ ਸੀ, ਭਈ ਬਰਸੀਆਂ ਮਨਾਈਆਂ ਤਾਂ ਹੀ ਅੱਜ ਸਾਡੀਆਂ ਫਾਇਦੇਮੰਦ ਆ ਵੀ ਜੇ ਤੁਸੀਂ ਉਹਨਾਂ ਦੇ ਸਾਥੀ ਰਹੇ, ਕਾਮਰੇਡ ਸੁਲੱਖਣ ਸਿੰਘ ਤੇ ਸੁਖਦੇਵ ਸਿੰਘ ਉਹਨਾਂ ਦਾ ਥਹੁ ਪਤਾ ਦੱਸੋ।
ਠੀਕ ਹੈ ਜੀ। ਓਕੇ। ਠੀਕ ਹੈ।
ਸੋ ਉਸ ਐਂਗਲ ਤੋਂ ਵੀ ਤੇ ਯੂਨੀਅਨਾਂ ਨੇ ਵੀ ਬਹੁਤ ਬਾਅਦ ਦੇ ਵਿੱਚ ਆਪਣੇ ਪੱਧਰ 'ਤੇ ਕੋਸ਼ਿਸ਼ਾਂ ਕੀਤੀਆਂ, ਪਿੰਡ ਪੰਚਾਇਤੀ ਪੱਧਰ 'ਤੇ ਵੀ ਕੋਸ਼ਿਸ਼ਾਂ ਹੋਈਆਂ, ਲੇਕਿਨ ਤਿੰਨ ਦਿਨ ਬਾਅਦ ਜਿਹੜਾ ਉਹਨਾਂ ਦਾ ਮੁੱਕਰ ਗਏ। ਤੇ ਲੇਕਿਨ ਸਾਨੂੰ ਇਹ ਖਬਰ ਮਿਲ ਗਈ ਸੀਗੀ ਵੀ ਇੰਟਰੋਗੇਟ ਕਰਦਿਆਂ ਮੇਰੇ ਪਿਤਾ ਜੀ ਦੀ ਜਿਹੜੀ ਆ ਉੱਥੇ ਡੈਥ ਹੋ ਗਈ ਸੀ। ਅਤੇ ਉਹਨਾਂ ਨੂੰ ਜਦੋਂ ਉਹ ਹਰੀਕੇ ਨਹਿਰਾਂ ਦੇ ਵਿੱਚ ਰੋੜਨ ਗਏ ਅਤੇ ਮੇਰੇ ਬਾਪੂ ਜੀ ਜਿਹੜੇ ਸੀਗੇ ਸੁਲੱਖਣ ਸਿੰਘ ਹੋਣੀ, ਉਦੋਂ ਅੱਸੀ ਕੁ ਸਾਲ ਉਮਰ ਹੋਣੀ ਉਹਨਾਂ ਦੀ, ਅਤੇ ਉਹਨਾਂ ਨੂੰ ਵੀ ਜਿਉਂਦਿਆਂ ਹੀ ਉਹਨਾਂ ਨੇ ਨਹਿਰ ਦੇ ਵਿੱਚ ਹੱਥ ਪੈਰ ਬੰਨ੍ਹ ਕੇ ਸੁੱਟ ਦਿੱਤਾ ਅਤੇ ਇਸ ਤਰ੍ਹਾਂ ਉਹਨਾਂ ਨੇ ਉਹ ਬੰਦੇ ਜਿਹੜੇ ਖਤਮ ਕਰ ਦਿੱਤੇ ਸੀ।
ਓਕੇ। ਹੂੰ। ਓਹੋ
ਅਤੇ ਇਸ ਤੋਂ ਬਾਅਦ ਫਿਰ ਜਿਹੜੀ ਆ ਉਹ ਸਾਡੀ ਕਹਾਣੀ ਜਿਹੜੀ ਸ਼ੁਰੂ ਹੁੰਦੀ ਆ, ਕਾਨੂੰਨੀ ਲੜਾਈ ਦਾ ਜਿਹੜੀ ਸ਼ੁਰੂਆਤ ਹੁੰਦੀ ਹੈ।
ਜੀ। ਇੱਕ ਮਿੰਟ, ਮੈਂ ਤੁਹਾਨੂੰ ਇੱਥੇ ਹੀ ਹੋਲਡ ਕਰਦਾ। ਇੱਕ ਗੱਲ ਮੈਂ ਸੰਗਤ ਨਾਲ ਸਾਂਝੀ ਕਰ ਦਿਆਂ ਕਿ ਅਜੀਤ ਸੰਧੂ ਦੀ ਟੀਮ ਨੇ ਜਿਸ ਤਰ੍ਹਾਂ ਇਹਨਾਂ ਦੋ ਇਸ ਪਰਿਵਾਰਕ ਮੈਂਬਰਾਂ ਨੂੰ ਹਰੀਕੇ ਖੜ ਕੇ ਰੋੜਿਆ, ਕਿਉਂਕਿ ਇੱਕ ਤੇ ਸਰਦਾਰ ਸੁਖਦੇਵ ਸਿੰਘ ਹੁਣਾਂ ਦੀ ਉੱਥੇ ਡੈਥ ਹੋ ਗਈ ਸੀ ਤੇ ਬਾਪੂ ਸੁਲੱਖਣ ਸਿੰਘ ਜੀ ਨੂੰ ਜਿਉਂਦਿਆਂ ਹੀ ਉਹਨਾਂ ਨੇ ਸੁੱਟ ਦਿੱਤਾ ਹਰੀਕੇ ਉਸ ਦਰਿਆ ਦੇ ਵਿੱਚ, ਉਸ ਨਹਿਰ ਦੇ ਵਿੱਚ। ਮੈਂ ਇੱਥੇ ਜ਼ਿਕਰ ਕਰਨਾ ਚਾਹਾਂਗਾ ਕਿ ਪਾਇਨੀਅਰ ਨਾਂ ਦੀ ਇੱਕ ਅਖਬਾਰ ਨੇ ਇੱਕ ਵਾਰੀ ਜ਼ਿਕਰ ਕੀਤਾ ਸੀਗਾ ਕਿ ਰਾਜਸਥਾਨ ਦੇ ਕਿਸੇ ਹੈੱਡ ਦੇ ਉੱਤੇ ਬਹੁਤ ਸਾਰੇ ਸਿੱਖ ਨੌਜਵਾਨਾਂ ਦੀਆਂ ਲਾਸ਼ਾਂ ਆਣ ਕੇ ਉੱਥੇ ਲੱਗਦੀਆਂ ਨੇ ਤੇ ਲੰਬੇ ਕੇਸ ਤੇ ਹੱਥਾਂ 'ਚ ਪਾਏ ਕੜਿਆਂ ਤੋਂ ਪਤਾ ਲੱਗ ਜਾਂਦਾ, ਕਿਉਂਕਿ ਕਈ ਵਾਰੀ ਲਾਸ਼ ਇੰਨੀ ਗਲ ਸੜ ਜਾਂਦੀ ਸੀ, ਪਰ ਇਹ ਦੋ ਚੀਜ਼ਾਂ ਜਿਹੜੀਆਂ ਨੇ ਉਹ ਨਾਲ ਰਹਿੰਦੀਆਂ ਸੀ ਸਰੀਰ ਦੇ, ਇੱਕ ਤੇ ਸਿਰ ਦੇ ਕੇਸ, ਦੂਸਰਾ ਹੱਥ 'ਚ ਪਾਇਆ ਕੜਾ। ਇਹਨਾਂ ਚੀਜ਼ਾਂ ਤੋਂ ਵੇਖ ਕੇ ਉਹਨਾਂ ਨੇ ਇਸ ਗੱਲ ਦਾ ਉਦੋਂ ਦਾਅਵਾ ਕੀਤਾ ਸੀ ਵੀ ਲੱਗਦਾ ਹੈ ਕਿ ਇਹ ਸਿੱਖ ਨੌਜਵਾਨਾਂ ਦੀਆਂ ਲਾਸ਼ਾਂ ਨੇ, ਇੱਕ ਦੋ ਨਹੀਂ, ਦਰਜਣਾ ਨਹੀਂ, ਸੈਂਕੜੇ ਨਹੀਂ, ਹਜ਼ਾਰਾਂ ਲਾਸ਼ਾਂ ਇਸ ਟੀਮ ਨੇ ਅਜੀਤ ਸੰਧੂ ਦੀ ਅਗਵਾਈ ਦੇ ਵਿੱਚ, ਉਸ ਵਕਤ ਦੇ ਸਭ ਤੋਂ ਵੱਡੇ ਬੁੱਚੜ ਕੇ ਪੀ ਐਸ ਗਿੱਲ ਦੀ ਅਗਵਾਈ ਦੇ ਵਿੱਚ ਇਹਨਾਂ ਨੇ ਸਿੱਖ ਨੌਜਵਾਨਾਂ ਦੀਆਂ ਉਹਨਾਂ ਨਹਿਰਾਂ ਦੇ ਵਿੱਚ ਰੋੜੀਆਂ ਨੇ। ਵਕਤ ਆਉਣ ਤੇ ਕਦੀ ਉਹਨਾਂ ਪਿੰਡਾਂ 'ਚ ਜਾ ਕੇ ਜ਼ਰੂਰ ਰਿਪੋਰਟ ਇਕੱਠੀ ਕਰਾਂਗੇ ਕਿ ਸ਼ਾਇਦ ਅੱਜ ਵੀ ਉੱਥੋਂ ਦੇ ਉਹ ਬਜ਼ੁਰਗ ਲੋਕ ਕੋ ਦੱਸਣਗੇ, ਕਿਉਂਕਿ ਲੋਕ ਪਤਾ ਲੱਗਾ ਕਿ ਲੋਕ ਤੰਗ ਆ ਗਏ ਸੀ, ਕਿਉਂਕਿ ਲਾਸ਼ਾਂ ਜਦੋਂ ਗਲ ਸੜ ਜਾਂਦੀਆਂ ਸੀ ਤੇ ਬਦਬੂ ਮਾਰਦੀਆਂ ਸੀ ਵੀ ਇਹ ਕੀ ਹੋ ਰਿਹਾ। ਕੋਈ ਪੁੱਛਗਿੱਛ ਹੀ ਨਹੀਂ ਸੀ, ਕਾਨੂੰਨ ਨਾਂ ਦੀ ਕੋਈ ਚੀਜ਼ ਹੀ ਨਹੀਂ ਸੀ, ਸਾਰੇ ਇਹ ਰੱਬ ਬਣੇ ਬੈਠੇ ਸੀਗੇ। ਪਰ ਜਸਟਿਸ ਡਿਲੇਡ ਜਸਟਿਸ ਡਿਨਾਈਡ। ਤੁਸੀਂ ਪੜ੍ਹੇ ਲਿਖੇ ਹੋ ਭਾਈ ਜਸਵਿੰਦਰ ਸਿੰਘ ਜੀ, ਇੰਨੇ ਸਾਲਾਂ ਬਾਅਦ ਜੇ ਇਨਸਾਫ ਮਿਲਿਆ ਵੀ ਆ ਤੇ ਕੋਈ ਲੱਗਦਾ ਵੀ ਹੁਣ ਇਹਦੀ ਕੋਈ ਅਹਿਮੀਅਤ ਰਹਿ ਗਈ ਹੈ?
ਕਿਉਂਕਿ ਇਹ ਤੇ ਕਹਾਵਤ ਹੈ ਨਾ ਵੀ ਦੇਰ ਨਾਲ ਮਿਲਿਆ ਇਨਸਾਫ ਕੋਈ ਮਾਇਨੇ ਨਹੀਂ ਰੱਖਦਾ।
ਜਿੰਨਾ ਜੀ ਬਿਲਕੁਲ, ਜਿੰਨਾ ਵੱਡਾ ਜ਼ੁਲਮ ਹੋਇਆ ਜੀ ਔਰ ਉਸ ਤੋਂ ਬਾਅਦ ਪਰਿਵਾਰ ਦਾ ਨੁਕਸਾਨ।
ਜੀ ਜੀ
ਬਈ ਇੱਕ ਮੇਰੇ ਮਾਤਾ ਜੀ ਦੀ ਗੱਲ ਕਰ ਲਈਏ ਤੇ ਇੱਕ ਮਾਤਾ ਦੇ ਲਈ ਤਿੰਨ ਪੱਪੇ ਜਿਹੜੇ ਆ ਉਹ ਬੜੀ ਅਹਿਮੀਅਤ ਰੱਖਦੇ ਆ ਜੀ।
ਜੀ, ਬਿਲਕੁਲ ਠੀਕ, ਬਿਲਕੁਲ ਠੀਕ।
ਪਹਿਲਾ ਪੱਪੇ ਤੋਂ ਪਿਤਾ, ਜਿਹੜੇ ਕਿ ਫਰੀਡਮ ਫਾਈਟਰ ਸੀ ਤੇ ਜਿਹੜੇ ਉਸ ਵੇਲੇ ਲਾਇਲਪੁਰ ਜੇਲ੍ਹ 'ਚ ਸਨ ਅੰਗਰੇਜ਼ਾਂ ਦੇ ਖਿਲਾਫ ਜਦੋਂ ਮੇਰੇ ਮਾਤਾ ਜੀ ਦਾ ਜਨਮ ਹੋਇਆ।
ਵਾਹ। ਹੂੰ ਹੂੰ ਵਾਹ।
ਤੇ ਪਿੰਡੋਂ ਕੋਈ ਗਿਆ ਤੇ ਰੁੱਕਾ ਲਿਖ ਕੇ ਭੇਜਿਆ ਬਾਪੂ ਜੀ ਨੂੰ ਵੀ ਤੁਹਾਡੇ ਘਰ ਧੀ ਆਈ ਆ, ਤੇ ਬਾਪੂ ਜੀ ਨੇ ਉਸੇ ਰੁੱਕੇ ਦੇ ਪਿੱਛੇ ਲਿਖ ਕੇ ਭੇਜ ਦਿੱਤਾ ਨਾਮ ਵੀ ਨਾਮ ਸੁਖਵੰਤ ਕੌਰ ਰੱਖਿਓ।
ਹੂੰ ਹੂੰ ਵਾਹ।
ਉਹ ਮੋਗਾ ਮੋਰਚਾ ਲੱਗਾ ਸੀਗਾ ਉਸ ਵੇਲੇ ਜਦੋਂ ਬਾਪੂ ਜੀ ਜੇਲ੍ਹ 'ਚ ਸਨ।
ਠੀਕ ਹੈ, ਠੀਕ ਹੈ।
ਤੇ ਜਦੋਂ ਹੁਣ ਬਾਅਦ ਦੇ ਵਿੱਚ ਸੰਘਰਸ਼ ਚੱਲਿਆ ਤੇ ਮਾਤਾ ਜੀ ਮੇਰੇ ਦੇ, ਮੇਰੀ ਨਾਨੀ ਜੀ ਦੀ ਡੈਥ ਹੋ ਗਈ ਤੇ ਮਾਤਾ ਜੀ ਛੋਟੇ ਹੀ ਜ਼ਿੰਮੇਵਾਰੀਆਂ ਸਾਂਭਣੀਆਂ ਪਈਆਂ।
ਹੂੰ
ਤੇ ਜਦੋਂ ਕਾਮਰੇਡ ਸਤਪਾਲ ਡਾਂਗ ਹੋਣੀ, ਤੇਜਾ ਸਿੰਘ ਸੁਤੰਤਰ, ਇਹਨਾਂ ਸਾਰਿਆਂ ਨੇ ਬਾਬਾ ਸੋਹਣ ਸਿੰਘ ਭਖਨਾ ਹੋਣਾ ਕੋਲ ਆਉਣਾ ਤੇ ਮੰਮੀ ਨੇ ਚਾਹ ਬਣਾ ਕੇ ਉਹਨਾਂ ਨੂੰ ਪਿਆਉਣੀ, ਉਹਨਾਂ ਦੀ ਸੇਵਾ ਕਰਨੀ।
ਸੇਵਾ ਕਰਨੀ ਉਹਨਾਂ ਦੀ। ਵਾਹ।
ਤੇ ਉਹ ਪਿਤਾ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਦੇ ਲਈ ਜੇਲ੍ਹਾਂ ਕੱਟੀਆਂ ਸੀ, ਉਹਨਾਂ ਨੂੰ ਗਵਾਇਆ ਤੇ ਕਿੱਦਾਂ ਗਵਾਇਆ?
ਜੀ,
ਉਸੇ ਕਾਨੂੰਨ ਦੇ ਹੱਥੋਂ ਅੱਤਿਆਚਾਰ ਹੋਇਆ ਤੇ ਉਹਨਾਂ ਨੂੰ ਖਤਮ ਕੀਤਾ।
ਹੂੰ
ਦੂਸਰਾ ਰਿਸ਼ਤਾ ਪੱਪੇ ਤੋਂ ਪਤੀ ਦਾ, ਤੇ ਉਹਨਾਂ ਨੂੰ ਬੇਹੱਦ ਨਿਹਾਇਤ ਵਧੀਆ ਇਨਸਾਨ, ਸ਼ਰੀਫ ਇਨਸਾਨ, ਉਹਨਾਂ ਨੂੰ ਚੁੱਕ ਕੇ, ਕੋਈ ਕਾਨੂੰਨ ਨਾਂ ਦੀ ਚੀਜ਼ ਨਹੀਂ ਸੀਗੀ, ਅੰਨਾ ਤਸ਼ੱਦਦ ਕਰਕੇ ਤੇ ਥਾਣੇ ਦੇ ਵਿੱਚ ਹੀ ਮਾਰ ਦਿੱਤਾ ਗਿਆ ਤੇ ਨਹਿਰ ਵਿੱਚ ਸੁੱਟਿਆ ਗਿਆ।
ਪਤੀ ਦਾ, ਹੂੰ ਹੂੰ
ਤੀਸਰਾ ਪੱਪਾ ਜਿਹੜਾ ਵਾ ਉਹ ਤੋਂ ਬਣਦਾ ਪੁੱਤਰ, ਜਿਨ੍ਹਾਂ ਦਾ ਵੀ ਬਲਜਿੰਦਰ ਸਿੰਘ ਹੋਣਾ ਦਾ ਫੇਕ ਐਨਕਾਊਂਟਰ ਕਰਕੇ ਤੇ ਉਹਨਾਂ ਨੂੰ ਖਤਮ ਕਰ ਦਿੱਤਾ ਗਿਆ।
ਪੁੱਤਰ। ਹੂੰ
ਤੇ ਦੁੱਖ ਦੀ ਗੱਲ ਸਭ ਤੋਂ ਵੱਡੀ ਇਹ ਆ ਵੀ ਤਿੰਨਾਂ ਹੀ ਮੇਨ ਬੰਦਿਆਂ ਦੀਆਂ ਸਾਨੂੰ ਡੈੱਡ ਬੋਡੀਜ਼ ਨਹੀਂ ਮਿਲੀਆਂ ਉਸ ਵੇਲੇ, ਨਾ ਅਸੀਂ ਸੰਸਕਾਰ ਕਰ ਸਕੇ ਤੇ ਨਾ ਹੀ ਅਸੀਂ ਫੁੱਲ ਚੁਗ ਸਕੇ ਉਸ ਵੇਲੇ। ਤੇ ਤਿੰਨੇ ਬੰਦੇ ਸਾਡੇ ਜਿਹੜੇ ਆ ਉਹ ਇਸ ਦੇਸ਼ ਦਾ ਕਾਨੂੰਨ ਜਾਂ ਇਸ ਵਰਦੀਧਾਰੀ ਪੁਲਿਸ ਮੁਲਾਜ਼ਮਾਂ ਨੇ ਖਾ ਲਏ। ਇਹ ਦੁੱਖ ਭਰੀ ਕਹਾਣੀ ਹੈ ਜੀ।
ਬਿਲਕੁਲ ਠੀਕ ਕਹਿ ਰਹੇ ਹੋ ਭਾਈ ਜਸਵਿੰਦਰ ਸਿੰਘ ਜੀ। ਮੈਂ ਅਕਸਰ ਕਈ ਵਾਰੀ ਉਹ ਕਿਸੇ ਸ਼ਾਇਰ ਦੀਆਂ ਲਿਖੀਆਂ ਸਤਰਾਂ ਮੈਂ ਆਪਣੇ ਪ੍ਰੋਗਰਾਮਾਂ 'ਚ ਬੜੀ ਵਾਰੀ ਮੈਂ ਰਿਪੀਟ ਕੀਤੀਆਂ ਨੇ ਔਰ ਅੱਜ ਬੜੀਆਂ ਢੁੱਕਦੀਆਂ ਨੇ, ਕਿਉਂਕਿ ਇਹ ਉਹ ਪਰਿਵਾਰ ਜਿਨ੍ਹਾਂ ਦੇਸ਼ ਦੀ ਆਜ਼ਾਦੀ ਲਈ ਜੇਲ੍ਹਾਂ ਕੱਟੀਆਂ, ਡਾਂਗਾਂ ਖਾਧੀਆਂ, ਖੂਨ ਡੋਲਿਆ। सींचा था जिस पेड़ को हमने दे के लहू अपना, उस पेड़ के साए से अब आग बरसती है। ਤਿੰਨ ਜੀ ਖਾ ਗਿਆ ਆਜ਼ਾਦ ਭਾਰਤ, ਜਿਸ ਭਾਰਤ ਨੂੰ ਆਜ਼ਾਦ ਕਰਾਉਣ ਦੇ ਲਈ ਇਸ ਪਰਿਵਾਰ ਦਾ ਕਿੱਡਾ ਵੱਡਾ ਯੋਗਦਾਨ ਆ। ਬਾਬਾ ਸੋਹਣ ਸਿੰਘ ਜੀ ਭਕਨਾ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਕਿ ਉਹਨਾਂ ਦੇ ਕਰੀਬੀ ਸਾਥੀ ਸਤਪਾਲ ਡਾਂਗ ਜੀ, ਇਹ ਆਜ਼ਾਦੀ ਘੁਲਾਟੀਏ ਲੋਕ ਔਰ ਉਹਨਾਂ ਦੀ ਸੇਵਾ ਕਰਦੇ ਰਹੇ ਨੇ ਇਹਨਾਂ ਦੇ ਮਾਤਾ ਜੀ। ਔਰ ਅੱਜ ਘਰ ਦੇ ਤਿੰਨ ਤੁਰਨੇ ਸਿਰ ਉਹਨਾਂ ਦੇ ਪਿਤਾ, ਪਤੀ ਤੇ ਪੁੱਤਰ ਆਜ਼ਾਦ ਹਿੰਦੁਸਤਾਨ ਦੇ ਇਹ ਅਖੌਤੀ ਵਰਦੀਧਾਰੀ ਬੁੱਚੜ ਕਿਸਮ ਦੇ ਅਫਸਰ ਜਿਹੜੇ ਆ ਉਹ ਖੋਹ ਕੇ ਲੈ ਗਏ ਔਰ ਇਨਸਾਫ ਮਿਲਣ ਦੇ ਲਈ ਬੱਤੀ ਸਾਲ ਇੰਤਜ਼ਾਰ ਕਰਨਾ ਪਿਆ, ਬੱਤੀ ਸਾਲ। ਔਰ ਉਹ ਜੇਲ੍ਹਾਂ 'ਚ ਨੇ ਬੇਸ਼ੱਕ, ਕਿਉਂਕਿ ਉਹਨਾਂ ਨੂੰ ਅੱਗੇ ਉਮਰ ਕੈਦਾਂ ਹੋਈਆਂ ਨੇ ਇਹਨਾਂ ਪੁਲਿਸ ਵਾਲਿਆਂ ਨੂੰ, ਉਹ ਸਮਝਦੇ ਆ ਵੀ ਚਲੋ ਨਾਲ ਹੀ ਕਰੰਟ ਹੋ ਜਾਣੀਆਂ ਨੇ, ਆਪੇ ਚੱਲ ਚੱਲ ਜਾਣਾ ਕੰਮ, ਪਰ ਕਿਤੇ ਨਾ ਕਿਤੇ ਲਾਹਨਤਾਂ ਸਾਰੀ ਉਮਰ ਪੈਂਦੀਆਂ ਰਹਿਣੀਆਂ। ਸੱਚਮੁੱਚ ਬਹੁਤ ਦੁੱਖ ਹੁੰਦਾ ਹੈ ਭਾਈ ਸਾਹਿਬ ਵੀ ਇੱਕ ਪੜ੍ਹੇ ਲਿਖੇ ਅਧਿਆਪਕ ਜਿਹੜਾ ਨਾ, ਮੈਂ ਅਧਿਆਪਕ ਦੇ ਬਾਰੇ ਕਈ ਵਾਰੀ ਕਿਹਾ ਵੀ ਖੁਦਾ ਨਾ ਖਾਸਤਾ ਕਦੀ ਕਿਤੇ ਇੱਕ ਡਾਕਟਰ ਗਲਤੀ ਕਰ ਜੇ ਤੇ ਕਹਿੰਦੇ ਵੀ ਇੱਕ ਜ਼ਿੰਦਗੀ ਨੂੰ ਖਤਰਾ ਹੁੰਦਾ ਹੈ, ਤੇ ਅਧਿਆਪਕ ਗਲਤੀ ਕਰੇ ਤੇ ਪੂਰੇ ਮੁਆਸ਼ਰੇ ਨੂੰ ਖਤਰਾ ਹੋ ਜਾਂਦਾ, ਕਿਉਂਕਿ ਅਧਿਆਪਕ ਇਸ ਸਮਾਜ ਦਾ ਉਸਰਈਆ ਹੈ, ਉਹ ਬੱਚਿਆਂ ਨੂੰ ਜੀਵਨ ਜਾਚ ਦੱਸਦਾ, ਚੰਗੇ ਜੀਵਨ ਦੀ ਗੱਲ ਕਰਦਾ। ਔਰ ਉਸ ਤਰ੍ਹਾਂ ਦੇ ਇੱਕ ਫਰੀਡਮ ਫਾਈਟਰ ਪਰਿਵਾਰ ਦੇ ਵਿੱਚੋਂ ਸਰਦਾਰ ਸੁਖਦੇਵ ਸਿੰਘ ਜਿਹੜੇ ਕਿ ਉਸ ਵਕਤ ਪ੍ਰਿੰਸੀਪਲ ਸੀਗੇ ਔਰ ਕਿਸੇ ਸਕੂਲ ਦੇ ਵਿੱਚ, ਲੋਪੋਕੇ ਸਕੂਲ ਦੇ ਵਿੱਚ, ਤੇ ਉਹਨਾਂ ਨੂੰ ਫਿਰ ਇੱਕ ਉਹਨਾਂ ਨੇ ਕਿਹੜੀ ਵੀ ਕੋਈ ਅਸਾਲਟ ਚੁੱਕ ਕੇ ਗੋਲੀ ਚਲਾਈ ਹੋਏਗੀ ਕਿਤੇ ਕਿਤੇ ਨਾ ਕਿਤੇ। ਚਲੋ ਬੇਟਾ ਜੇ ਉਹਨਾਂ ਦਾ All India Sikh Student Federation ਦਾ ਮੈਂਬਰ ਸੀਗਾ ਤੇ ਫਿਰ ਕੀ ਹੋ ਗਿਆ, ਇਹ ਏਡਾ ਵੱਡਾ ਗੁਨਾਹ ਨਹੀਂ ਸੀਗਾ। ਫਿਰ ਏਡੀ ਬੁਰੀ ਤਰ੍ਹਾਂ ਇੰਟੈਰੋਗੇਟ ਕਰਕੇ ਕਿਹੜੀ ਚੀਜ਼ ਉਹਨਾਂ ਕੋਲ ਮਨਵਾਉਣੀ ਚਾਹੁੰਦੇ ਸੀਗੇ? ਕਿਉਂਕਿ ਅੰਨੇ ਬੋਲੇ ਹੋਏ ਸ਼ਰਾਬ ਦੇ ਨਸ਼ੇ ਦੇ ਵਿੱਚ ਵੇਂਹਦੇ ਹੀ ਕੁਛ ਨਹੀਂ, ਬੰਦੇ ਨੂੰ ਬੰਦਾ ਨਹੀਂ ਸੀ ਸਮਝਦੇ। ਹੁਣ ਇਹ ਰੋਂਦੇ ਫਿਰਦੇ ਆ। ਭਾਈ ਸਾਹਿਬ, ਮੈਂ ਇੱਕ ਗੱਲ ਪੁੱਛਣੀ ਚਾਹਾਂਗਾ ਭਾਈ, ਇਹਨਾਂ ਨੇ ਵਾਕਿਆ ਹੀ ਇੱਕ ਗੱਲ ਮੈਂ ਸੰਗਤ ਨਾਲ ਵੀ ਸਾਂਝੀ ਕਰਦਾ, ਸੁਰਿੰਦਰਪਾਲ ਸਿੰਘ ਨਾਂ ਦਾ ਇਹ ਥਾਣੇਦਾਰ, ਇਹ ਬੁੱਚੜ, ਇਹਨੇ ਕਿਸੇ ਨੂੰ ਇੱਕ ਵਾਰੀ ਕੋਈ ਗੱਲ ਕਹੀ ਆ, ਕਥਿਤ ਤੌਰ ਤੇ ਇਹ ਗੱਲ ਸਾਨੂੰ ਸੁਣਨ ਨੂੰ ਮਿਲੀ ਆ ਕਿ ਇਹਨੇ ਕਿਹਾ ਸੀਗਾ ਵੀ ਮੈਂ ਇੱਕ ਹਜ਼ਾਰ ਦੇ ਕਰੀਬ ਮੁੰਡਾ ਮਾਰਿਆ ਵਾ, ਮੇਰੇ ਕੋਲ ਗਲਤੀ ਹੋ ਗਈ ਭਾਈ ਜਸਵੰਤ ਸਿੰਘ ਖਾਲੜਾ ਮਾਰ ਕੇ, ਕਿਉਂਕਿ ਇਹਨੂੰ ਸਜ਼ਾ ਪਹਿਲਾਂ ਉਹਦੇ ਵਿੱਚ ਉਮਰ ਕੈਦ ਕੱਟ ਰਿਹਾ। ਇਸ ਬੰਦੇ ਨੇ ਬਹੁਤ ਨੌਜਵਾਨਾਂ ਦਾ ਕਹਿਰ ਕੀਤਾ, ਬਹੁਤ ਜ਼ਿਆਦਾ ਘਰ ਉਜਾੜੇ ਨੇ ਸੁਰਿੰਦਰਪਾਲ ਸਿੰਘ ਨੇ। ਚਲੋ ਅੱਛਾ, ਮੈਂ ਇਹ ਪੁੱਛਣਾ ਚਾਹਾਂਗਾ ਭਾਈ ਜਸਵੰਦਰ ਸਿੰਘ ਜੀ, ਤੁਸੀਂ ਜਾਂਦੇ ਰਹੇ ਹੋ ਕੋਰਟਾਂ ਦੇ ਵਿੱਚ, ਜਦੋਂ ਚਾਰਜ ਲੱਗ ਗਿਆ, ਪਤਾ ਸੀ ਵੀ ਹੁਣ ਫੈਸਲਾ ਆਉਣ ਵਾਲਾ, ਉਦੋਂ ਇਹਨਾਂ ਦੇ ਹਾਲਾਤ ਕੀ ਸੀ ਮੈਨੂੰ ਉਹ ਜ਼ਰੂਰ ਦੱਸੋ ਵੀ ਇਹ ਫਿਰ ਮੁੱਛਾਂ ਨੂੰ ਵੱਟ ਦਿੰਦੇ ਸੀ ਕਿ ਜਾਂ ਫਿਰ ਸਿਰ ਤੋਂ ਲੈ ਕੇ ਪੈਰਾਂ ਤੱਕ ਕੰਬਦੇ ਸੀ, ਕੀ ਹਾਲਾਤ ਸੀ, ਇਹ ਜ਼ਰੂਰ ਸੰਗਤ ਸੁਣਨਾ ਚਾਹੁੰਦੀ ਆ।
ਜੀ, ਇਹ ਗੱਲ ਤੇ ਹੈਗੀ ਆ, ਕੋਰਟ ਵਿੱਚ ਜਾ ਕੇ ਮੁੱਛਾਂ ਨੂੰ ਵੱਟ ਤੇ ਦਿੱਤੇ ਨਹੀਂ ਜਾਂਦੇ।
ਹਾਂਜੀ।
ਹਾਂ, ਉੱਥੇ ਹੱਥ ਜੋੜਨੇ ਤੇ ਰੋਣਾ ਹੀ ਆਉਂਦਾ ਵਾ, ਔਰ ਇਹ ਕੁਛ ਹੁੰਦਾ ਰਿਹਾ, ਰੋਂਦੇ ਰਹੇ ਤੇ ਹਾਂ, ਤੇ ਉਸ ਤੋਂ ਬਾਅਦ ਮੈਂ ਗੱਲ ਦੱਸਣੀ ਚਾਹਾਂਗਾ ਕਿ ਯੂਨੀਅਨਾਂ ਨੇ ਆਪਣੀ ਕੋਸ਼ਿਸ਼ਾਂ ਉਸ ਵਕਤ ਜਾਰੀ ਰੱਖੀਆਂ।
ਅੱਛਾ, ਇਹ ਰੋਂਦੇ ਰਹੇ ਨੇ, ਹੱਥ ਵੀ ਜੋੜਦੇ ਰਹੇ ਆ। Okay.
S S P Ajit Singh Sandhu ਤੇ ਆਈ ਜੀ ਸਭ ਨੂੰ ਮਿਲਦੇ ਰਹੇ ਤੇ ਕਾਮਰੇਡ ਸਤਪਾਲ ਡਾਂਗ ਉਹਨਾਂ ਦੀਆਂ ਜਦੋਂ ਕੋਸ਼ਿਸ਼ਾਂ ਨਾ ਸਫਲ ਹੋ ਗਈਆਂ ਤੇ ਉਸ ਤੋਂ ਬਾਅਦ ਫਿਰ ਕਾਨੂੰਨੀ ਚਾਰਾਜੋਈ ਜਿਹੜੀ ਆ ਉਹ ਸ਼ੁਰੂ ਹੋ ਗਈ।
ਜੀ, ਸਫਲ ਹੋਈਆਂ ਜੀ, ਠੀਕ ਹੈ।
ਤੇ ਪਰਿਵਾਰ ਨੇ ਆਪਣੇ ਪੱਧਰ ਤੇ ਇਹ ਕੇਸ ਜਿਹੜਾ ਸੀਗਾ ਪਹਿਲਾਂ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ
ਓਕੇ।
ਐਫ ਆਈ ਆਰ ਐਪਲੀਕੇਸ਼ਨ ਦਿੱਤੀ ਗਈ।
ਓਕੇ।
ਉੱਥੇ ਸੀਗੇ ਮਿਸਟਰ ਆਰ ਐਸ ਸੋਢੀ ਐਡਵੋਕੇਟ, ਜੀ, ਜਸਟਿਸ ਤੌਰ ਤੇ ਰਿਟਾਇਰ ਹੋਏ, ਬੜੇ ਮਾਨਯੋਗ
ਹਾਂ, ਬੜੇ ਰਿਸਪੈਕਟਡ, ਮੁੜ ਕੇ ਸ਼ਾਇਦ ਉਹ ਜਸਟਿਸ ਦੇ ਤੌਰ ਤੇ ਰਿਟਾਇਰ ਹੋਏ ਨੇ। ਆਰ ਐਸ ਸੋਢੀ, ਜਿਨ੍ਹਾਂ ਨੇ ਸ਼ਹੀਦ ਭਾਈ ਸਤਵੰਤ ਸਿੰਘ ਦਾ ਕੇਸ ਵੀ ਲੜਿਆ ਸੀ, ਬਹੁਤ ਰਿਸਪੈਕਟਡ ਪਰਸਨੈਲਿਟੀ ਨੇ ਸਾਡੀ ਕੌਮ ਦੀ ਉਹ।
ਜੀ।
ਜੀ
ਉਹਨਾਂ ਨੇ ਕੇਸ ਫਾਈਲ ਕੀਤਾ, ਮਾਨਯੋਗ ਸੁਪਰੀਮ ਕੋਰਟ ਨੇ ਡਾਇਰੈਕਸ਼ਨ ਦਿੱਤੀਆਂ ਤੇ ਹਾਈ ਕੋਰਟ ਵਿੱਚ ਕੇਸ ਆ ਗਿਆ।
ਜੀ। ਓਕੇ।
ਇੱਥੇ ਹਾਈ ਕੋਰਟ ਦੇ ਵਿੱਚ ਸਰਦਾਰ ਨਵਕਿਰਨ ਸਿੰਘ ਵਕੀਲ, ਉਹਨਾਂ ਨੇ ਇਹ ਕੇਸ ਜਿਹੜਾ ਸੀਗਾ ਉਹ ਸੀ ਬੀ ਆਈ ਨੂੰ ਮਾਰਕ ਕਰਵਾਇਆ ਤੇ ਉਸ ਤੋਂ ਬਾਅਦ ਇਹ ਕੇਸ ਜਿਹੜਾ ਸੀਗਾ ਜੀ, ਇਹ ਸੀ ਬੀ ਆਈ ਨੇ Inquiry ਕੀਤੀ ਤੇ ਸੀ ਬੀ ਆਈ ਨੇ ਪਹਿਲਾਂ ਇਹਦੀ ਕਲੋਜ਼ਰ ਰਿਪੋਰਟ ਦੇ ਦਿੱਤੀ ਤੇ ਕਲੋਜ਼ਰ ਰਿਪੋਰਟ ਦੇਣ ਤੋਂ ਬਾਅਦ ਇਹ ਕੇਸ ਦੀ ਅਪੀਲ ਸੀ ਬੀ ਆਈ ਕੋਰਟ ਪਟਿਆਲੇ ਕੀਤੀ ਗਈ।
ਜੀ ਜੀ। ਓਕੇ। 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 ਜੀ
ਉੱਥੇ ਸਰਦਾਰ ਬਰਜਿੰਦਰ ਸਿੰਘ ਸੋਢੀ ਮਾਨਯੋਗ ਐਡਵੋਕੇਟ, ਉਹਨਾਂ ਨੇ ਇਹ ਕੇਸ ਜਿਹੜਾ ਸੀਗਾ ਉਹ ਦੁਬਾਰਾ ਫੇਰ Inquiry ਮਾਰਕ ਕਰਵਾਈ।
ਜੀ ਜੀ। ਓਕੇ।
ਸੀ ਬੀ ਆਈ ਨੂੰ ਦੁਬਾਰਾ ਆਰਡਰ ਹੋਏ Inquiry ਕਰਨ ਦੇ ਤੇ ਉਸ ਤੋਂ ਬਾਅਦ ਇਹ ਕੇਸ ਜਿਹੜਾ ਸੀ ਬੀ ਆਈ ਨੇ ਰਿਪੋਰਟ ਦਿੱਤੀ ਤੇ ਜ਼ਮਾਨਤਾਂ ਹੋਈਆਂ ਉਹਨਾਂ ਦੀਆਂ ਤੇ ਅਖੀਰ ਤੇ ਇਹ ਕੇਸ ਜਿਹੜਾ ਵਾ ਉਹ ਸਾਰੀਆਂ ਗਵਾਹੀਆਂ, ਵਿਟਨੈਸ ਜਾਂ ਸਾਰਾ ਕੁਝ ਉਹ ਸਾਡੇ ਸਤਿਕਾਰਯੋਗ ਸਰਬਜੀਤ ਸਿੰਘ ਵੇਰਕਾ ਐਡਵੋਕੇਟ, ਉਹਨਾਂ ਨੇ ਤੇ ਉਹਨਾਂ ਦੀ ਟੀਮ ਬੜਾ ਬੜੀ ਮਿਹਨਤ ਕੀਤੀ ਜੀ।
ਜੀ। ਓਕੇ। ਜੀ ਜੀ। ਬੜਾ ਵੱਡਾ ਕੰਮ ਕੀਤਾ ਜੀ ਉਹਨਾਂ।
ਉਹਨਾਂ ਦੇ ਅਸੀਂ ਧੰਨਵਾਦੀ ਹਾਂ ਬਹੁਤ ਕਿ ਉਹਨਾਂ ਨੇ ਇਹ ਕੇਸ ਲੜਿਆ ਤੇ ਇਹਨੂੰ ਸਿਰੇ ਤੱਕ ਪਹੁੰਚਾਇਆ।
ਓਕੇ।
ਜਿੱਥੋਂ ਤੱਕ ਗੱਲ ਆ ਇਹ ਇਨਸਾਫ ਦੀ, ਤੇ ਜ਼ਿੰਦਗੀ ਦਾ ਅੱਧਾ ਹਿੱਸਾ ਹੁੰਦਾ ਵਾ ਜੀ ਬੱਤੀ ਸਾਲ।
ਜੀ, ਬਿਲਕੁਲ ਠੀਕ, ਇਹ 'ਚ ਕੋਈ ਸ਼ੱਕ ਨਹੀਂ।
ਸੋ
ਸੱਠ ਪੈਂਹਠ ਸਾਲ ਐਵਰੇਜ ਏਜ ਆ ਇੱਕ ਇਨਸਾਨ ਦੀ।
ਸੋ ਬੱਤੀ ਸਾਲ ਬਾਅਦ ਇਹ ਫੈਸਲਾ ਆਇਆ ਵਾ ਤੇ ਚਲੋ ਇੰਨੀ ਗੱਲ ਹੈਗੀ ਆ ਵੀ ਕੋਰਟ ਦਾ ਧੰਨਵਾਦ ਵੀ ਇਹ ਉਹਨਾਂ ਨੂੰ ਸਜ਼ਾ ਹੋਈ ਆ, ਲੇਕਿਨ ਨਾਲ ਹੀ ਧੰਨਵਾਦ ਸਾਡੇ ਵਕੀਲ ਸਾਹਿਬ ਸੋਢੀ ਸਾਹਿਬ ਤੇ ਨਵਕਿਰਨ ਸਿੰਘ ਹੋਣੀ ਤੇ ਮਿਸਟਰ ਆਰ ਐਸ ਸੋਢੀ ਜਿਹੜੇ ਸੀਗੇ ਉਹਨਾਂ ਦਾ, ਤੇ ਸਭ ਤੋਂ ਜ਼ਿਆਦਾ ਵੇਰਕਾ ਸਾਹਿਬ ਦਾ।
ਜੀ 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 ਜੀ।
ਲੇਕਿਨ ਜਿੰਨੀ ਸਜ਼ਾ ਹੋਣੀ ਚਾਹੀਦੀ ਸੀਗੀ ਓਨੀ ਸਜ਼ਾ ਉਹਨਾਂ ਨੂੰ ਨਹੀਂ ਹੋਈ, ਕਿਉਂਕਿ ਜਿਸ ਤਰੀਕੇ ਨਾਲ ਅੱਤਿਆਚਾਰ ਕੀਤਾ ਗਿਆ ਤੇ ਦੋ ਬੰਦੇ ਖਪਾ ਦਿੱਤੇ ਗਏ, ਉਹਨਾਂ ਨੂੰ ਸਜ਼ਾ ਵੱਧ ਮਿਲਣੀ ਚਾਹੀਦੀ ਸੀਗੀ।
ਠੀਕ। ਓਕੇ। ਠੀਕ ਹੈ। ਜੀ ਜੀ। ਓਕੇ, ਮਤਲਬ ਇਹ ਇਹਦੇ ਲਈ ਤੁਸੀਂ ਫਿਰ ਨੈਕਸਟ ਸੁਪਰੀਮ ਕੋਰਟ ਜਾਣ ਜਾਓਗੇ ਜਾਂ ਹਾਈ ਕੋਰਟ?
ਜੀ ਜੀ ਇਹਦੇ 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 ਲਈ ਸਾਡੇ ਵਕੀਲ ਐਡਵੋਕੇਟ ਸਰਬਜੀਤ ਸਿੰਘ ਵੇਰਕਾ ਹੋਣਾ ਨੇ ਦੇ ਨਾਲ ਸਲਾਹ ਹੋਈ ਆ ਤੇ ਜ਼ਰੂਰ ਜਿਹੜਾ ਵਾ ਉਹ ਅਦਾਲਤ ਦਾ ਰੁਖ ਕੀਤਾ ਜਾਊਗਾ ਕਿ ਇਹਨਾਂ ਨੂੰ ਸਜ਼ਾ ਜਿਹੜੀ ਆ ਉਹ ਵਧਾਈ ਜਾਵੇ।
ਜੀ। ਇਹ ਯਾਦ ਰੱਖਿਓ, ਕਿਸੇ ਡੀਜੀਪੀ ਨੇ, ਕਿਸੇ ਆਈਜੀ ਨੇ, ਕਿਸੇ ਡੀਆਈਜੀ ਨੇ, ਕਿਸੇ ਅਫਸਰ ਨੇ ਤੁਹਾਡੀ ਥਾਂ ਤੇ ਨਹੀਂ ਖਲੋਣਾ। ਜਿੱਦਣ ਸੀਬੀਆਈ ਵਰਗੀ ਕਿਸੇ ਵੱਡੀ ਜਾਂਚ ਏਜੰਸੀ ਦੀ ਜਾਂਚ 'ਚ ਤੁਸੀਂ ਆ ਗਏ ਨਾ, ਤੇ ਬੁਢਾਪਾ ਜੇਲ੍ਹਾਂ 'ਚ ਹੀ ਰੁਲੇਗਾ, ਸਜ਼ਾਵਾਂ ਹੋਣਗੀਆਂ। ਇਸ ਕਰਕੇ ਠੀਕ ਹੈ, ਵਿਧਾਨ 'ਚ ਤੁਹਾਨੂੰ ਜਿਹੜਾ ਅਧਿਕਾਰ ਮਿਲਿਆ, ਤੁਹਾਨੂੰ ਵਰਦੀ ਮਿਲੀ ਆ, ਉਹਦੇ ਦਾਇਰੇ 'ਚ ਰਹਿ ਕੇ ਤੁਸੀਂ ਆਪਣੀ ਡਿਊਟੀ ਕਰੋ। ਉਸ ਤੋਂ ਆਊਟ ਆਫ ਦੀ ਵੇ ਜਾ ਕੇ ਜਾਂ ਉਸ ਤੋਂ ਬਾਹਰ ਜਾ ਕੇ ਕੋਈ ਇਸ ਤਰ੍ਹਾਂ ਦਾ ਕੰਮ ਕਰੋਗੇ ਤੇ ਇਹ ਮਿਸਾਲ ਆ ਇੱਕ। ਹਾਲਾਂਕਿ ਪਰਿਵਾਰ ਸੈਟੀਸਫਾਈਡ ਨਹੀਂਗਾ ਇੰਨੀ ਕੁ ਸਜ਼ਾ ਤੋਂ, ਪਰ ਕਿਤੇ ਨਾ ਕਿਤੇ ਇਹ ਸਬਕ ਆ ਹੁਣ ਜਿਹੜਾ ਮੌਜੂਦਾ ਅਫਸਰ ਡਿਊਟੀ ਕਰ ਰਿਹਾ। ਇਹਦਾ ਮਤਲਬ ਵੀ ਅਜੇ ਪੂਰੀ ਤਰ੍ਹਾਂ ਪਰਿਵਾਰ ਮੁਤਮਈਨ ਨਹੀਂ ਗਾ ਇਸ ਸਜ਼ਾ ਤੋਂ, ਅੱਗੇ ਵੀ ਜਿਹੜੀ ਆ ਤੁਸੀਂ ਆਪਣੇ ਐਡਵੋਕੇਟ ਸਾਹਿਬ ਨਾਲ ਸਲਾਹ ਕਰਕੇ ਜਾਣ ਦੀ ਕੋਸ਼ਿਸ਼ ਕਰੋਗੇ।
ਜੀ, ਜਿਸ ਤਰ੍ਹਾਂ ਵੀ ਐਡਵੋਕੇਟ ਸਰਬਜੀਤ ਸਿੰਘ ਵਿਰਕ ਹੋਣੀ ਕਹਿਣਗੇ, ਉਸ ਤਰ੍ਹਾਂ ਹੀ ਅੱਗੇ ਕਾਰਵਾਈ ਕੀਤੀ ਜਾਵੇਗੀ ਜੀ।
ਹੂੰ ਉਹ ਬੁੱਚੜ ਜਿਹੜੇ ਬੰਦਾ ਇਹਨੂੰ ਬੰਦਾ ਨਹੀਂ ਸੀ ਸਮਝਦੇ, ਭਾਈ ਜਸਵੰਦਰ ਸਿੰਘ ਜੀ ਦੇ ਕਹਿਣ ਮੁਤਾਬਕ ਫਿਰ ਕੰਬਦੇ ਵੇਖੇ ਕੋਰਟਾਂ 'ਚ, ਹੱਥ ਜੋੜਦੇ ਨੇ। ਫਿਰ ਫਿਰ ਉਹ ਦਿਨ ਯਾਦ ਨਹੀਂ ਆਉਂਦੇ ਜਦੋਂ ਇਹ ਗੱਲ ਕਹਿੰਦਾ ਸੀ ਸੁਰਿੰਦਰਪਾਲ ਵਰਗਾ ਬੁੱਚੜ ਕਿ ਮੈਂ ਹਜ਼ਾਰ ਮਾਵਾਂ ਦਾ ਪੁੱਤ ਮਾਰਿਆ, ਇੱਕ ਹਜ਼ਾਰ, ਤੇ ਹੁਣ ਸਾਰੀ ਉਮਰ ਜੇਲ੍ਹ 'ਚ ਹੀ ਲੰਘਣੀ ਆ। ਜੇ ਬਾਹਰ ਆ ਗਿਆ ਤੇ ਬਾਹਰ ਕਿਹੜਾ ਤੂੰ ਪਬਲਿਕਲੀ ਆਣ ਕੇ ਕਿਤੇ ਫਿਰ ਸਕਣਾ। ਤੇਰੇ ਬੱਚੇ ਵੀ ਅੱਜ ਲੁਕਦੇ ਫਿਰਦੇ ਹੋਣੇ ਆ। ਹੈ ਤੇਰੇ ਕਿਸੇ ਪਰਿਵਾਰ ਦੇ ਬੱਚੇ ਦੇ, ਤੇਰੇ ਕਿਸੇ ਧੀ ਦੇ, ਕਿਸੇ ਪੁੱਤ ਦੇ ਵਿੱਚ ਇੰਨੀ ਜੁਰਤ ਕਿ ਉਹ ਛਾਤੀ ਤੇ ਹੱਥ ਮਾਰ ਕੇ ਆਖੇ ਕਿ ਮੈਂ ਸੁਰਿੰਦਰਪਾਲ ਸਿੰਘ ਦਾ ਪੁੱਤਰ ਆ? ਉਹ ਤੇ ਆਂਦੇ ਹੋਣੇ ਕਿਸੇ ਨੂੰ ਪਤਾ ਨਾ ਲੱਗ ਜੇ ਵੀ ਅਸੀਂ ਉਹਦੇ ਪਰਿਵਾਰਕ ਮੈਂਬਰ ਆ। ਲੱਖ ਲਾਹਨਤ ਤੇ ਤੁਹਾਡੀ ਡਿਊਟੀ ਕਰਨ ਦੇ। ਨੁਕਸਾਨ ਬੜਾ ਵੱਡਾ ਭਾਈ ਸਾਹਿਬ ਜੀ, ਤੇ ਕਿਉਂਕਿ ਗੱਲ ਇਹ ਆ ਵੀ ਕਿਤੇ ਜਰਾ ਜਿੰਨੀ ਸ਼ਰਮ ਨਹੀਂ ਆਈ ਅਜੀਤ ਸੰਧੂ ਵਰਗੇ ਤੇ, ਕਿਉਂਕਿ ਉਹਦੇ ਹੁਕਮਾਂ ਤੇ ਸਾਰਾ ਕੁਝ ਹੋਇਆ ਹੈ ਨਾ। ਇਹ ਸੁਰਿੰਦਰਪਾਲ ਵਰਗਿਆਂ ਨੂੰ ਵੀ ਇਹ ਬੰਦੇ ਉਹ ਨੇ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਲਈ ਲੜਾਈ ਲੜੀ ਆ, ਇੱਕ ਜ਼ਿੰਮੇਵਾਰ ਅਧਿਆਪਕ ਆ, ਹੈਂ, ਵੀ ਕਿੱਡਾ ਕਿ ਉਹ ਕ੍ਰਿਮੀਨਲ ਸੀਗਾ ਵੀ ਤੁਸੀਂ ਕੁੱਟ-ਕੁੱਟ ਕੇ ਹੀ ਉਹਨੂੰ ਸ਼ਹੀਦ ਕਰਤਾ।
ਜੀ, ਉਸ ਵੇਲੇ ਮੇਰੇ ਪਿਤਾ ਜੀ ਦੇ ਕੋਲ ਬੱਚਿਆਂ ਨੇ ਪੜ੍ਹਨ ਆਉਣਾ ਨਾ ਕਿ ਟਿਊਸ਼ਨ ਪੜ੍ਹਨੀ ਆ, ਅਤੇ ਡੈਡੀ ਨੇ ਸਾਰਿਆਂ ਨੂੰ ਪੜ੍ਹਾਉਣਾ ਅਤੇ ਪਰ ਟਿਊਸ਼ਨ ਦੇ ਪੈਸੇ ਨਹੀਂ ਲੈਣੇ ਕਿਸੇ ਕੋਲ।
ਜੀ, ਵਾਹ, ਮਤਲਬ ਵੱਡੀ ਸੇਵਾ ਭਾਵਨਾ।
ਉੱਦਾਂ ਪੜ੍ਹਾਉਣਾ ਵੀ ਪੜ੍ਹਨ ਲਈ ਆ ਜਾਓ, ਸਾਰੇ ਹੀ ਆਓ, ਪੜ੍ਹਨ ਲਈ ਆਓ, ਪਰ ਟਿਊਸ਼ਨ ਦੇ ਪੈਸੇ ਨਹੀਂ ਲੈਂਦੇ ਹੁੰਦੇ ਸੀ। ਸੋ ਅਫਸੋਸ ਇਸ ਗੱਲ ਦਾ ਵੀ ਜੇ ਇਹੋ ਜਿਹੇ ਇਨਸਾਨ ਅਤੇ ਉਹਨਾਂ ਨੂੰ ਕਿਹੜੇ ਕਾਨੂੰਨ ਦੇ ਵਿੱਚ ਜਿਹੜਾ ਉਹਨਾਂ ਨੂੰ ਮਾਰ ਖਪਾ ਦਿੱਤਾ ਗਿਆ ਉਸ ਵੇਲੇ।
ਹੂੰ
ਠੀਕ ਆ, ਬਹੁਤ ਜ਼ਿਆਦਾ ਜਿਹੜਾ ਉਹਨਾਂ 'ਤੇ ਅੱਤਿਆਚਾਰ ਹੋਇਆ, ਲੇਕਿਨ ਮੈਂ ਇੱਕ ਗੱਲ ਇਹ ਵੀ ਜ਼ਰੂਰ ਕਹਿਣੀ ਚਾਹੂੰਗਾ ਵੀ ਪੰਜਾਬ ਪੁਲਿਸ ਵੀ ਸ਼ਾਇਦ ਸਾਰੀ ਮਾੜੀ ਨਹੀਂ, ਬੜੇ ਅਫਸਰ ਇਹੋ ਜਿਹੇ ਵੀ ਜਾਂ ਬੜੇ ਪੰਜਾਬ ਪੁਲਿਸ ਇਹੋ ਜਿਹੇ ਵੀ ਜਿਹੜੇ ਬਹੁਤ ਚੰਗੇ, ਜਿਨ੍ਹਾਂ ਨੇ ਨਿਆਂ ਦੇ ਲਈ ਮਤਲਬ ਅੱਗੇ ਵਧੇ ਵੀ ਆ, ਜਿਨ੍ਹਾਂ ਨੇ, ਸਾਰੀ ਪੁਲਿਸ ਮਾੜੀ ਨਹੀਂ, ਲੇਕਿਨ ਇਹੋ ਜਿਹੇ ਲੋਕ ਜਿਨ੍ਹਾਂ ਨੇ ਬੰਦਿਆਂ ਨੂੰ ਬੰਦਿਆਂ ਨਹੀਂ ਜਾਣਿਆ ਔਰ ਕੋਹ ਕੋਹ ਕੇ ਮਾਰ ਦਿੱਤਾ, ਉਹਨਾਂ ਨੂੰ ਤਾਂ ਸਖਤ ਤੋਂ ਸਖਤ ਸਜ਼ਾਵਾਂ ਜਿਹੜੀਆਂ ਕੋਰਟ 'ਚ ਹੋਣੀਆਂ ਚਾਹੀਦੀਆਂ ਜੀ।
ਬਿਲਕੁਲ ਠੀਕ ਹੈ, ਬਿਲਕੁਲ ਠੀਕ, ਬਿਲਕੁਲ ਠੀਕ। ਮੈਂ ਕਿਹਾ ਜੀ ਇਹ ਬੰਦੇ ਸਮਾਜ ਦੇ ਵਿੱਚ ਖੁੱਲੇ ਫਿਰਨੇ ਹੀ ਨਹੀਂ ਚਾਹੀਦੇ।
ਜੀ
ਇਹ ਇਹ ਤੇ ਐਸੇ ਬੁਲਡੌਗ ਨੇ ਵੀ ਇਹ ਕਿਸੇ ਨੂੰ ਵੀ ਚੱਕ ਭਰ ਸਕਦੇ ਨੇ। ਇਹ ਬੰਦੇ ਸਮਾਜ ਲਈ ਖਤਰਾ ਨੇ। ਇਹ ਕਿਸੇ ਵੀ ਮਹਿਕਮੇ 'ਚ ਹੋਣ, ਪੁਲਿਸ 'ਚ ਹੋਣ, ਕਿਤੇ ਵੀ ਹੋਣ, ਇਹ ਬੰਦਿਆਂ ਦਾ ਸਮਾਜ 'ਚ ਫਿਰਨਾ ਖਤਰਨਾਕ ਹੈ। ਇਹ ਤੇ ਜੇਲ੍ਹਾਂ ਦੇ ਵਿੱਚ ਹੀ ਮਰ ਸੜ ਜਾਣੇ ਚਾਹੀਦੇ ਆ। ਬਿਲਕੁਲ ਠੀਕ ਗੱਲ ਹੈ ਜੀ। ਔਰ ਅਸੀਂ ਚਾਹਾਂਗੇ ਭਾਈ ਜਸਵੰਦਰ ਸਿੰਘ ਜੀ ਕਿ ਆਪ ਜੀ ਨੇ ਪੂਰੇ ਵਿਸਥਾਰ ਦੇ ਨਾਲ ਔਰ ਸਾਰੇ ਵਕੀਲ ਸਾਹਿਬਾਨਾਂ ਦਾ ਜ਼ਿਕਰ ਕੀਤਾ ਜਿਨ੍ਹਾਂ ਨੇ ਬੜੀ ਅੱਛੀ ਭੂਮਿਕਾ ਨਿਭਾਈ ਹੈ ਇਸ ਕੇਸ 'ਚ, ਕਿਤੇ ਨਾ ਕਿਤੇ ਪਰਿਵਾਰ ਨੂੰ ਇਨਸਾਫ ਦਿਵਾਉਣ 'ਚ। ਪਰ ਮੈਂ ਸਮਝਦਾ ਜਸਵੰਦਰ ਸਿੰਘ ਜੀ, ਇੱਕ ਗੱਲ ਲਾਸਟ ਸਵਾਲ ਮੈਂ ਤੁਹਾਨੂੰ ਪੁੱਛਾਂਗੇ, ਉਸ ਤੋਂ ਬਾਅਦ ਅਸੀਂ ਆਪ ਜੀ ਦੇ ਮਾਤਾ ਜੀ ਨਾਲ ਗੱਲ ਕਰਾਂਗੇ ਕਿ ਇਸ ਸਾਰੇ ਕੁਛ ਦੇ ਦੌਰਾਨ ਕਿਤੇ ਨਾ ਕਿਤੇ ਧਮਕੀਆਂ ਆਈਆਂ ਹੋਣੀਆਂ, ਕਿਤੇ ਨਾ ਕਿਤੇ ਵੱਡੇ ਲਾਲਚ ਵੀ ਦਿੱਤੇ ਗਏ ਹੋਣੇ ਆ। ਇਸ ਤਰ੍ਹਾਂ ਦੀ ਵੀ ਕੋਈ ਗੱਲ ਹੋਈ ਪਰਿਵਾਰ ਨਾਲ?
ਜੀ ਬਿਲਕੁਲ, ਇਹ ਤੇ ਜਿਹੜਾ ਵੇਖੋ ਉਸ ਵਕਤ ਜਿਹੜਾ ਸੀਗਾ ਧਮਕੀਆਂ ਇੱਕ ਦੋ ਨਹੀਂ ਬਲਕਿ ਕਈ ਵਾਰਾਂ ਇਹ ਚੀਜ਼ਾਂ ਆਈਆਂ ਮਾਤਾ ਜੀ ਨੂੰ ਵੀ ਤੇਰਾ ਇੱਕ ਮੁੰਡਾ ਜਿਹੜਾ ਉਹ ਵੀ ਉਸੇ ਰਾਹੀਂ ਤੋਰ ਦਾਂਗੇ, ਉਹ ਤਾਂ ਇਹ ਚੀਜ਼ਾਂ ਹੁੰਦੀਆਂ ਰਹੀਆਂ।
ਜੀ, ਹੂੰ
ਬਾਅਦ ਦੇ ਵਿੱਚ ਉਹੀ ਅਵਤਾਰ ਸਿੰਘ ਜਿਹੜਾ ਘਰੋਂ ਲੈ ਕੇ ਗਿਆ, ਉਹਨੇ ਅਪਰੋਚ ਵੀ ਕੀਤੀ, ਉਹਨੇ ਇਹ ਵੀ ਗੱਲ ਕਹੀ ਵੀ ਠੀਕ ਆ ਚੀਜ਼ ਸਾਡੇ ਕੋਲੋਂ ਵਾਪਰ ਗਈ ਆ ਅਤੇ ਤੁਸੀਂ ਜੋ ਲੈਣਾ ਸਾਨੂੰ ਦੱਸੋ, ਜੋ ਜਿੰਨੇ ਪੈਸੇ ਲੈਣੇ ਦੱਸੋ।
ਹੂੰ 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 ਹੂੰ
ਅਸੀਂ ਉਹਨਾਂ ਨੂੰ ਕਿਹਾ ਮਾਤਾ ਜੀ ਨੇ ਵੀ ਤੂੰ ਕਿੱਦਾਂ ਇਹ ਗੱਲ ਕਹਿਣਾ ਪੈਸੇ ਦਿੰਦਾ? ਕਹਿੰਦਾ ਨਹੀਂ, ਮੈਨੂੰ ਸੁਰਿੰਦਰਪਾਲ ਨੇ ਭੇਜਿਆ ਵੀ ਉਹ ਜੋ ਵੀ ਮੰਗਦੇ ਆ ਤਾਂ ਤੁਸੀਂ ਗੱਲ ਕਰੋ ਅਤੇ ਅਸੀਂ ਦਈਏ।
ਜੀ, ਠੀਕ
ਲੇਕਿਨ ਸਾਡੀ ਇਹ ਕੋਸ਼ਿਸ਼ ਸੀਗੀ ਵੀ ਨਹੀਂ, ਅਸੀਂ ਲੜਾਈ ਲੜਾਂਗੇ ਅਤੇ ਜੋ ਹੋਇਆ ਉਹ ਕੁਦਰਤ ਦੇ ਹੱਥ ਆ, ਅਸੀਂ ਆਪਣਾ ਲੜਾਈ ਲੜਾਂਗੇ।
ਠੀਕ ਹੈ, ਠੀਕ ਹੈ,
ਅਤੇ ਸੋ ਅਸੀਂ ਕਾਨੂੰਨੀ ਪ੍ਰਕਿਰਿਆ ਦੇ ਨਾਲ ਲੜਾਈ ਲੜੀ, ਸਫਲਤਾ ਮਿਲੀ ਆ ਅਤੇ ਸਾਨੂੰ ਇਸ ਗੱਲ ਦੀ ਖੁਸ਼ੀ ਵੀ ਆ ਕਿ ਅੱਜ ਘੱਟੋ ਘੱਟ ਇਹ ਚੀਜ਼ ਜਿਹੜੀ ਆ ਦੁਨੀਆ ਸਾਹਮਣੇ ਆਈ ਕਿ ਇਹ ਲੋਕ ਗਿਲਟੀ ਆ, ਇਹਨਾਂ ਨੇ ਆਹ ਜਿਹੜੇ ਅਪਰਾਧ ਕੀਤੇ ਆ।
ਠੀਕ ਠੀਕ, ਬਿਲਕੁਲ ਠੀਕ। ਇਹ ਗੱਲ ਬੜਾ ਵੱਡਾ ਪੁਆਇੰਟ ਹੈ ਜੀ ਕਿ ਜਿਹੜੇ ਸਾਡੇ ਪਰਿਵਾਰਕ ਮੈਂਬਰ ਮਾਰੇ ਗਏ ਨੇ ਉਹ ਦੋਸ਼ੀ ਨਹੀਂ ਸਨ। ਅੱਜ ਅਦਾਲਤ ਨੇ, ਜੱਜ ਸਾਹਿਬਾਨ ਨੇ ਇੱਕ ਮੋਹਰ ਲਾਤੀ ਆ ਕਿ ਉਹ ਨਿਰਦੋਸ਼ ਸਨ, ਦੋਸ਼ੀ ਆਹ ਲੋਕ ਸਨ ਜਿਨ੍ਹਾਂ ਨੂੰ ਹੁਣ ਸਜ਼ਾ ਹੋਈ ਆ। ਇਹ ਹੁਣ ਦੋਸ਼ੀ ਸਾਬਤ ਹੋ ਗਏ ਨੇ। ਸਜ਼ਾ ਥੋੜ੍ਹੀ ਹੋਈ ਆ, ਕੋਈ ਗੱਲ ਨਹੀਂ, ਉਹਦੇ ਲਈ ਅਗਲੇ ਵੱਡੀਆਂ ਅਦਾਲਤਾਂ ਤੱਕ ਪਰਿਵਾਰ ਦਾ ਮੰਨਿਆ ਕਿ ਅਸੀਂ ਅੱਗੇ ਵੀ ਜਾ ਕੇ ਤੇ ਅਸੀਂ ਪੈਰਵਾਈ ਕਰਾਂਗੇ। ਬਹੁਤ ਬਹੁਤ ਧੰਨਵਾਦ।
ਧੰਨਵਾਦ।
ਇੱਕ ਬ੍ਰੇਕ ਤੋਂ ਬਾਅਦ ਫਿਰ ਹਾਜ਼ਰ ਹੁੰਦੇ ਆ ਜੀ। ਹੁਣ ਅਸੀਂ ਗੱਲ ਕਰਾਂਗੇ ਭਾਈ ਜਸਵੰਦਰ ਸਿੰਘ ਜੀ ਦੇ ਸਤਿਕਾਰਯੋਗ ਮਾਤਾ ਜੀ ਨਾਲ, ਤੇ ਤੁਸੀਂ ਵੇਖਦੇ ਰਹਿਣਾ ਜੀ G N L twenty four.